जय श्री राम जय महाकाल दोस्तों मैं तोड़ा अपना बंती जोगी युवा राष्ट्रीय प्रभारी शिवसेना समाजवादी युवा पंजाब प्रधान बजरंग दल हिंद प्रधान गौ रक्षा दल आते हिंद सुरक्षा परिषद दोस्तों आप सब ਨੂੰ ਇੱਕ ਹੱਥ ਬਣ ਕੇ ਬੇਨਤੀ ਹੈ ਕਿ ਅਗਰ ਤੁਹਾਨੂੰ ਪ੍ਰਸ਼ਾਸਨ ਨੇ ਸਮਾਂ ਦਿੱਤਾ ਇਸੇ ਵੇਲੇ ਤੁਹਾਡੇ ਘਰਾਂ ਦੇ ਜਿਹੜੀ ਲਾਈਟ ਆ ਉਹ ਬੰਦ ਕਰ ਦਿੱਤੀ ਜਾਵੇਗੀ ਸੋ ਤੁਹਾਨੂੰ ਇਹ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਗਰ ਉਹਨਾਂ ਨੇ 5 ਵਜੇ ਦਾ ਸਮਾਂ ਦਿੱਤਾ ਤਾਂ ਤੁਸੀਂ ਆਪਣੇ 5:30 ਵਜੇ ਆਪਣੇ ਘਰ ਵਿੱਚ ਹੋਵੋ ਆਪਣੇ ਦੁਕਾਨਾਂ ਆਪਣੇ ਕਾਰੋਬਾਰ ਬੰਦ ਕਰਕੇ ਤੁਸੀਂ ਆਪਣੇ ਘਰ ਵਿੱਚ ਆਰਾਮ ਨਾਲ ਬੈਠੋ ਆਪਣੇ ਬੱਚਿਆਂ ਵਿੱਚ ਜਿਹੜੀ ਸਥਿਤੀ ਹੈ ਬਹੁਤ ਹੀ ਜ਼ਿਆਦਾ ਤਣਾਅਪੂਰਨ ਹੈ ਹਰ ਪਾਸੇ ਡਰ ਦਾ ਮਾਹੌਲ ਬਣਿਆ ਦਾ ਅਗਰ ਤੁਹਾਨੂੰ ਪ੍ਰਸ਼ਾਸਨ ਨੇ ਇਹ ਗੱਲ ਬਾਰ-ਬਾਰ ਅਗਾਹ ਕਰਨ ਲਈ ਕੀਤੀ ਹੈ ਵੀ ਆਪਣੀ ਗੱਡੀ ਦੀਆਂ ਲਾਈਟਾਂ ਜਿਹੜੀਆਂ ਉਹ ਵੀ ਬੰਦ ਕਰ ਦਿਓ ਸੋ ਇਹਦੇ ਵਿੱਚ ਬਹੁਤ ਵੱਡਾ ਗਰੀਜ਼ਣਾ ਕਿਉਂਕਿ ਜਿਹੜੇ ਮਿਸਾਇਲਾ ਨੇ ਉਹ ਇੱਕ ਲਾਈਟ ਨੂੰ ਦੇਖ ਕੇ ਟਾਰਗੇਟ ਕਰਦੀਆਂ ਨੇ ਸੋ ਆਰਜਨ ਬੇਨਤੀ ਕੀਤੀ ਜਾਂਦੀ ਹੈ ਇਤੁਸੀਂ ਮੇਰੇ ਵੀਰ ਸਾਰੇ ਆਪਣੇ ਪਰਿਵਾਰ ਚ ਜਾ ਕੇ ਬੈਠਿਆ ਕਰੋ ਅਗਰ 6 ਵਜੇ ਲਾਈਟਾਂ ਬੰਦ ਹੋ ਜਾਂਦਾ ਸਮੇਂ ਆ ਤੁਸੀਂ 5 ਵਜੇ 5:30 ਵਜੇ ਆਪਣੇ ਜਿਹੜੇ ਕਾਰੋਬਾਰ ਉਹ ਬੰਦ ਕਰਕੇ ਆਪਣੇ ਘਰਾਂ ਵਿੱਚ ਬੈਠੋ ਇਹ ਤੁਹਾਡੀ ਭਲਾਈ ਲਈ ਹੀ ਕਹਿ ਜਾ ਰਿਹਾ ਸੋ ਪ੍ਰਸ਼ਾਸਨ ਦਾ ਸਹਿਯੋਗ ਕਰੋ ਕੱਲਾ ਬੰਦਾ ਕੋਈ ਵੀ ਪਹਿਲਵਾਨ ਜਾਂ ਬਲਵਾਨ ਨਹੀਂ ਹੈ ਇੰਡੀਅਨ ਆਰਮੀ ਜਿਹੜੀ ਦਿਨ ਰਾਤ ਸਾਡੀ ਸੁਰੱਖਿਆ ਵਾਸਤੇ ਬਾਰਡਰਾਂ ਤੇ ਖੜੀ ਹੈ ਦਿਨ ਰਾਤ ਲੜਾਈ ਲੜ ਰਹੀ ਹੈ ਸੋ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਨੇ ਉਹ ਰੋਜ਼ ਜਾ ਕੇ ਦੁਕਾਨਾਂ ਤੇ ਬਾਰ-ਬਾਰ ਇੱਕੋ ਗੱਲ ਦੀ ਅਪੀਲ ਕਰਦੇ ਨੇ ਵੀ ਦੁਕਾਨਾਂ ਬੰਦ ਕਰ ਦਿਓ ਸ਼ਟਰ ਬੰਦ ਕਰ ਦਿਓ ਤਾਂ ਕਿ ਸਾਡਾ ਵੀ ਕੋਈ ਫਰਜ਼ ਬਣਦਾ ਪ੍ਰਸ਼ਾਸਨ ਨੇ ਇਕੱਲੇ ਨੇ ਠੇਕਾਣੀ ਲਿਆਦਾ ਕਿ ਹਰ ਗੱਲ ਤੁਹਾਨੂੰ ਬਾਰ-ਬਾਰ ਜਾ ਕੇ ਦੱਸਣ ਇਹ ਮੇਰੇ ਵੀਰ ਤੁਸੀਂ ਆਪ ਵੀ ਆਪਣੇ ਦਿਮਾਗ ਨਾਲ ਸੋਚੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਗਿਆ ਅਗਾਹ ਕਰੋ ਕਿ ਦੋਸਤੋ ਚਲਾਕੀ ਦੇ ਨਾਲ ਹੁਸ਼ਿਆਰੀ ਦੇ ਨਾਲ ਕੋਈ ਕਾਰੋਬਾਰ ਨਹੀਂ ਚੱਲਦਾ ਅਗਰ ਤੁਹਾਡੀ ਨਿੱਕੀ ਜੀ ਇਹ ਜਿਹੜੀ ਅੰਗੇਲੀ ਆ ਤੁਹਾਡਾ ਜਿਹੜਾ ਨਿੱਕਾ ਜਾਂ ਜਿਹੜਾ ਕੋਈ ਇਦਾਂ ਦਾ ਕਾਰਨਾਮਾ ਜਿਹਦੇ ਨਾਲ ਦੂਜਿਆਂ ਨੂੰ ਵੀ ਨੁਕਸਾਨ ਹੋਵੇ ਸੋ ਦੋਸਤੋ ਇਦਾਂ ਨਾ ਕਰੋ ਮੇਰਾ ਵੀਰ ਪੁਲਿਸ ਦਾ ਪ੍ਰਸ਼ਾਸਨ ਦਾ ਸਹਿਯੋਗ ਕਰੋ ਅਤੇ ਆਪਣੇ ਆਪ ਨੂੰ ਸੇਫ ਰੱਖੋ ਆਪਣੇ ਪਰਿਵਾਰ ਨੂੰ ਸੇਫ ਰੱਖੋ ਜੈ ਹਿੰਦ ਜੈ ਮਾਘਲ